ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ, ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ। ਬਾਪੂ ਮੇਰਾ ਗਰਮ ਸੁਭਾਅ ਦਾ ਭਾਈ, ਅੱਗ ਦੀਆਂ ਨਾਲਾਂ ਖੂਨ ਹੋ ਜਾਊਗਾ। ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਹੋ ਜਾਊਗਾ। ਨਾ ਕੱਢ ਮਿੱਤਰਾ ਗਾਲਾਂ।
ਦਸ ਕਮਕੀਲੇ ਮੋਹਰੇ ਬੈਰ ਨੇ, ਧੌਣ ਚੱਕੂਗਾ ਕਿਹੜਾ? ਦਸ ਕਮਕੀਲੇ, ਹਾਂ, ਥੋੜਾ ਜਿਹਾ ਪਿਆਰ ਦੇਣਾ ਹਾਏ। ਦਸ ਕਮਕੀਲੇ ਮੋਹਰੇ ਬੈਰ ਨੇ, ਧੌਣ ਚੱਕੂਗਾ ਕਿਹੜਾ? ਦਸ ਕਮਕੀਲੇ, ਦਸ ਕਮਕੀਲੇ ਮੋਹਰੇ ਬੈਰ ਨੇ, ਧੌਣ ਚੱਕੂਗਾ ਕਿਹੜਾ? ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਵਿੱਚੇ ਹੀ ਤੈਨੂੰ ਕੁੱਟ ਕੇ ਮਾਰ ਦੂੰ। ਲੰਗ ਲਾਣ ਸਭ ਤੇਰਾ ਨੇ, ਦੋ ਥਰ ਇੱਕੋ ਜਿਹੀਆਂ ਕਰ ਦੋ ਹੁਣੇ ਨਾ ਬੇੜਾ ਨੇ, ਦੋ ਥਰ ਇੱਕੋ ਜਿਹੀਆਂ ਕਰ ਦੋ ਹੁਣੇ ਨਾ ਬੇੜਾ। ਤੇ ਗੱਲ ਏਦਾਂ, ਬੀਬਾ ਜੀ ਤਾਂ ਠੀਕ ਹੈ, ਬੀਬਾ ਜੀ ਦਾ Bhai ਬਹੁਤ ਤੱਤਾ ਜਿਹਾ ਹੋਇਆ ਹੈ, ਆਪੇ ਮਰਨ ਨੂੰ ਫਿਰਦਾ ਗਲ ਪੈ ਕੇ।